ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ Barota ਸੋਸ਼ਲ ਮੀਡੀਆ ਤੇ ਰਿਲੀਜ਼ ਹੋ ਚੁੱਕਿਆ ਹੈ, ਜਿਸ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਲੱਖਾਂ ਲਾਈਕ ਤੇ ਮਿਲੀਅਨ ਵਿੱਚ ਵਿਊ ਆ ਚੁੱਕੇ ਨੇ। ਸਿੱਧੂ ਬਾਈ ਦੇ ਇਹ Song ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਇੱਕ ਵਾਰ ਫੇਰ ਹਿਲਾ ਕੇ ਰੱਖ ਦਿੱਤਾ। ਸਿੱਧੂ ਬਾਈ ਦੇ ਫਾਦਰ ਸਾਹਿਬ ਨੇ ਤਾਂ ਪਹਿਲਾਂ ਹੀ ਕਿਹਾ ਸੀ, ਜਿਹਦੇ ਵਿੱਚ ਜੁਰਤ ਹੋਈ ਤਾਂ 30 ਤੋਂ ਪਹਿਲਾਂ ਕੋਈ ਵੀ ਗਾਣਾ ਛੱਡ ਕੇ ਵੇਖ ਲਿਓ, ਅਤੇ ਸਿੱਧੂ ਨੇ ਤਾਂ ਰਿਕਾਰਡ ਤੋੜ ਹੀ ਦੇਣੇ ਆ। ਜਿਹੜੇ ਸਿੰਗਰ ਕਹਿੰਦੇ ਸੀ ਕਿ ਅਸੀਂ ਸਿੱਧੂ ਦੇ ਬਰਾਬਰ ਹੀ ਗਾਣਾ ਛੱਡਾਂਗੇ, ਸਿੱਧੂ ਬਾਈ ਦੇ ਇਸ ਗਾਣੇ ਨੇ ਉਹਨਾਂ ਦੇ ਮੂੰਹ ਤੇ ਚਪੇੜ ਮਾਰ ਦਿੱਤੀ ਹੈ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ Guru Randhawe ਨੇ ਆਪਣਾ ਗਾਣਾ ਰਿਲੀਜ਼ ਕਰਕੇ ਸਿੱਧੂ ਬਾਈ ਦਾ ਚੈਲੰਜ ਐਕਸੈਪਟ ਕੀਤਾ ਸੀ, ਪਰ ਸਿੱਧੂ ਬਾਈ ਦੇ ਫੈਨਾਂ ਨੇ Guru Randhawe ਦੀ ਚੰਗੀ ਲਾਪਾ ਕੀਤੀ ਅਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਸਿੱਧੂ ਬਾਈ ਦਾ ਗਾਣਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਸਿੱਧੂ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਫਿਰ ਵੀ ਉਹਦੇ ਚਾਹੁਣ ਵਾਲਿਆਂ ਦੇ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦਾ ਹੈ। ਸਿੱਧੂ ਮੂਸੇਵਾਲੇ ਦੇ ਇਸ ਬਰੋਟੇ ਗਾਣੇ ਨੇ ਕਈ ਸਿੰਗਰਾਂ ਨੂੰ ਖੂੰਜੇ ਲਾ ਕੇ ਰੱਖ ਦਿੱਤਾ ਹੈ। ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਵਾਇਰਲ ਹੋ ਰਿਹਾ ਹੈ, ਹਰ ਪਾਸੇ ਸਿੱਧੂ ਬਾਈ ਦੇ ਇਸ ਬਰੋਟੇ ਗਾਣੇ ਦੀ ਹੀ ਚਰਚਾ ਹੋ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਿਆ ਸਿੱਧੂ ਬਾਈ ਦਾ ਨਵਾਂ ਗਾਣਾ? ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।